ਲਿਆ ਗਿਆ।
ਹਾਂਜੀ ਬਾਈ, ਅੱਜ ਤੁਹਾਨੂੰ ਵਿਖਾਉਂਦੇ ਆ ਆਸ਼ਾ ਟਰੈਕਟਰ ਉੱਨੀ ਸੌ ਪਝੱਤਰ ਮਾਡਲ।
ਚੱਲ ਦੱਸ, ਖੜ ਜਾ ਇੱਥੇ ਦੱਸ ਦੀ।
ਬਾਈ ਨੇ ਬਹੁਤ ਸਾਂਭ ਕੇ ਰੱਖਿਆ ਜੀ।
ਦਾਦੇ ਦੀ ਨਿਸ਼ਾਨੀ।
ਤੇ ਬਾਈ ਜੀ, ਤੁਹਾਡੇ ਦਾਦਾ ਜੀ ਨੇ ਲਿਆ ਸੀ ਇਹ?
ਹਾਂਜੀ, ਦਾਦਾ ਜੀ ਨੇ ਲਿਆ ਸੀ।
ਠੀਕ ਹੈ। ਤੇ ਬਾਈ ਕਹਿੰਦਾ ਪੈਸਿਆਂ ਦੀ ਬਹੁਤ ਡਿਮਾਂਡ ਹੋ ਗਈ ਇਹਦੀ, ਤੇ ਪਰ ਬਾਈ ਦਿੱਤਾ ਨਹੀਂ। ਆ ਦੇਖੋ ਜੀ ਪੈਡਲ ਪੁਰਾਣੇ, ਉਹੀ ਤਿੰਨ ਪੈਡਲ ਆਉਂਦੇ ਸੀ ਜਿਹੜੇ।
ਚੱਪਲ ਮਾਰ
ਪੈਸਾ ਕੀ ਕਰਾਂਗੇ ਜੀ, ਜੇ ਮੰਨ ਲਓ ਪੈਸਾ ਨਹੀਂ ਨਾ ਮੈਟਰ ਕਰਦਾ।
ਤੇ ਬਾਈ
ਹੁਣ ਜੇ ਜਾਂ ਇਹ ਪੈਸੇ ਨਾਲ ਵੇਚਤਾ ਤੇ ਜੇ ਆਪਦਾ ਦਾਦਾ ਵੇਚਤਾ, ਇੱਕ ਗੱਲ ਯਾਦਾਂ ਉਹਦੀਆਂ ਨਾਲ ਜੀ।
ਹਾਂਜੀ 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 ਬਾਈ ਜੀ, ਇਹ ਗੱਲਾਂ ਅੱਜ ਦੇ ਨਵੇਂ ਮੁੰਡੇ ਨਹੀਂ ਨਾ ਯਾਦ ਕਰਦੇ। ਬਾਈ ਕਹਿੰਦੇ ਨਾ ਜਿਹੜੀਆਂ ਉੱਤੇ ਆ ਫੱਟੀਆਂ ਲੱਗੀਆਂ ਬੈਠਣ ਵਾਲੀਆਂ, ਇਹ ਆਹ ਦੋਨੇ ਪਝੱਤਰ ਮਾਡਲ ਹੀ ਫੱਟੀਆਂ ਨਾਲ, ਦੇਖ ਲਓ ਜੀ ਤੁਸੀਂ,
ਆਹ ਟੁੱਟ ਗਈ ਸੀ ਮੈਥੋਂ, ਦੂਜੀਆਂ ਸਾਰੀਆਂ ਵਧੀਆ ਨਾਲ।
ਲੱਕੜ ਦੀਆਂ, ਲੱਕੜ ਘਸ ਗਈ,
ਲੱਕੜ ਦੀਆਂ ਫੱਟੀਆਂ।
ਪਰਲੇ ਵੀ ਪਾਸੇ
ਪੰਜਾਹ ਸਾਲ ਹੋ ਗਏ।
ਤੇ ਕਮਾਣੀਆਂ ਵਾਲਾ ਆਸ਼ਾ ਜਿਹਨੂੰ ਕਹਿੰਦੇ ਹੁੰਦੇ ਸੀ ਪਹਿਲਾਂ, ਇਹ ਉਹ ਆਸ਼ਾ ਜੀ, ਕਮਾਣੀਆਂ ਵਾਲਾ ਆਸ਼ਾ। ਹੈਂਡਲ ਵਿੱਚ ਹੀ ਪਾਇਆ ਪਿਆ ਬਾਈ ਨੇ, ਤੇ ਬਹੁਤ ਹੀ ਯੂਨਿਕ ਦੀ ਚੀਜ਼ ਹੈ ਜੀ।
ਆ ਵੀ ਇਹਦੀ ਉਦੋਂ ਦਾ ਹੀ ਆ ਬਰੰਦਰ।
ਦੇਖੋ
ਆ ਕੀ ਆ?
ਆ ਲੈ, ਉਹ ਤੋਂ ਪੱਲੀ ਗੱਲ
ਨਾ, ਦੇਖੋ ਬਾਈ ਜੀ ਸਲੈਂਸਰ ਇਹਦਾ
ਰੋਜ਼ ਤੁਰਦਾ ਇਹ,
ਹਾਂ, ਰੋਜ਼ ਤੁਰਦਾ।
ਚੱਲਦੀ ਹਾਲਤ 'ਚ ਹੈ ਜੀ। ਬਾਈ ਜੀ, ਇੱਕ ਬਾਈ ਦੱਸੀ ਜਾਂਦਾ ਵੀ ਮੇਰੇ ਤਾਂ ਇਹੀ ਸੀਗਾ ਦਿਮਾਗ 'ਚ
ਰੋਜ਼ ਵਰਕ ਕੰਮ ਲੈਂਦੇ ਆ ਤਾਂ ਕੀ ਸਾਈ ਹੋ ਗਿਆ ਤੋਰਿਆ ਨੇ।
ਕਈ ਵਾਰ ਸੁਹਾਗਾ ਵੀ ਪਾ ਲਈਦਾ।
ਵੀ ਸ਼ਾਇਦ ਖੜਾ ਹੈ, ਤੇ ਬਾਈ ਕਹਿੰਦਾ ਕੰਮ ਲੈਂਦੇ ਜੀ ਰੋਜ਼ ਇਹ ਤੋਂ, ਚੱਲਦੀ ਹਾਲਤ 'ਚ ਹੈ ਜੀ ਬਿਲਕੁਲ।
ਉਹ ਆ ਗਿਆ, ਕੰਮ ਲੈਂਦਾ ਬਾਈ ਦਾ। ਇਹ ਸੱਤ ਗੇਅਰ ਆ ਕਿ ਪੰਜ ਇਹਦੇ ਵਿੱਚ?
ਸੁਹਾਗਾ ਮਾਰ ਕੇ ਆਇਆ ਅੱਜ ਹੀ ਬਾਈ।
ਛੇ।
ਛੇ ਗੇਅਰ ਹੈ ਜੀ,
ਇੱਕ ਆ ਆ ਕਰਦਾ ਇਹਦੇ ਅੰਦਰ।
ਬਹੁਤ ਵਧੀਆ। ਹੋਰ ਵੀ ਕਿਸੇ ਵੀਰ ਕੋਲ ਇਹੋ ਜਿਹੀ ਕੋਈ ਆਇਸ਼ਾ ਆਸ਼ਾ ਖੜਾ ਹੋਵੇ
ਜਿਹੜਾ ਉਹ ਬੰਨ ਦਿੰਦਾ ਸੀਗਾ, ਟਾਇਰ ਬੰਨੇ ਜਾਂਦੇ
ਅੱਛਾ, ਇਹਦੇ ਉਹ ਚੀਜ਼ ਆ।
ਤਾਂ ਜ਼ਰੂਰ ਦੱਸਿਓ ਬਾਈ।
ਇਹ ਹੁਣ ਵਾਲੇ ਟਰੈਕਟਰਾਂ ਦੇ ਹਨਾ, ਹੋਰ ਆਸ਼ਾ ਦੇ ਤਾਂ ਨਹੀਂ ਹੁੰਦਾ ਯਾਰ।
ਆਇਸ਼ਰ ਪੁਰਾਣੇ ਸਟਿੱਕਰ, ਕੋਈ ਵੀ ਚੀਜ਼ ਬਾਈ ਨੇ ਇਹਦੇ ਤੇ ਮੋਡੀਫਾਈ ਨਹੀਂ ਕਰੀ।
ਇੱਕ ਆ ਆ ਵੇਖ ਬਾਈ, ਆ ਚੀਜ਼ ਦਿਖਾਵਾਂ ਇੱਕ।
ਹਾਂਜੀ,
ਜਿਹੜਾ ਆਹ ਨੀ ਆ ਨਵੇਂ ਟਰੈਕਟਰਾਂ ਦੇ ਅੱਜ ਕੱਲ੍ਹ ਹੁੰਦਾ ਵੀ ਦੋਨੇ ਟਾਇਰ ਲੌਕ ਹੋ ਜਾਂਦੇ ਹਨਾ, ਇਹ ਇਸ ਚ ਆਇਆ, ਹੋਰ ਕਿਸੇ ਆਸ਼ੇ ਚ ਹੈ ਨਹੀਂ।
ਠੀਕ ਹੈ। ਆਹ ਦੇਖੋ ਜੀ, ਆਪ ਚੱਕਾ ਆਹ ਚੀਜ਼ ਦੇਖੋ, ਆਹ ਲੌਕ ਹੋ ਜਾਂਦੇ ਟਾਇਰ ਜਿਹੜੇ
ਆਹ ਆਪਣੇ ਹਾਂ ਬੰਨੇ ਜਾਂਦੇ ਆ
ਦੋਵੇਂ ਇਕੱਠੇ ਜ਼ੋਰ ਮਾਰਦੇ।
ਬੰਨੇ ਜਾਂਦੇ ਆ। ਇਹ ਹੋਰ ਕਿਸੇ ਆਸ਼ੇ 'ਚ ਨਹੀਂ ਆਏ ਜੀ ਕਹਿੰਦੇ।
ਦੋਵੇਂ।
ਤੇ ਆਹ ਦੇਖੋ ਸੀਟ ਪੁਰਾਣੀ ਉਹੀ,
ਨਾਲ ਦੀ ਸੀਟਾਂ ਚੱਕ ਦਿੰਦੇ ਆ ਸਾਰਾ ਨਾਲ।
ਹੂੰ, ਨਾਲ ਦੀ ਸੀਟ ਹੈ ਬਾਈ, ਸਭ ਬਿਲਕੁਲ ਸਾਰਾ ਜੈਨੂਅਨ ਹੈ ਜੀ। ਉੱਨੀ ਸੌ ਪਝੱਤਰ ਮਾਡਲ ਜੈਨੂਅਨ ਆਸ਼ਾ ਜੀ, ਬਿਲਕੁਲ ਚੱਲਦੀ ਹਾਲਤ।
ਬਹੁਤ ਕਹਿੰਦੇ ਆ ਜੀ, ਆਂਦੇ ਵੀ ਰੰਗ ਕਰਾ ਲਓ। ਉਹ ਜੇ ਰੰਗ ਕਰਾ ਲਿਆ ਨਾ, ਉਹ ਡੁਪਲੀਕੇਟ ਬਣ ਜੂਗਾ ਤੇ ਜੁਗਾੜ ਹੋ ਜੂਗਾ ਤੇ ਆਹ ਚੀਜ਼ ਹੋ ਜੂ।
ਹਾਂਜੀ, ਆਹ ਰੰਗ ਕਰਾਇਆ ਤਾਂ ਫਿਰ ਬਾਈ ਜੀ ਉਹ ਚੀਜ਼ ਨਹੀਂ ਰਹਿਣੀ ਜਿਹੜੀ,
ਹਾਂਜੀ, ਉਹ ਨਹੀਂ ਰਹਿੰਦੀ।
ਓਰੀਜਨਲ ਹੀ ਰੱਖਣਾ ਬਾਈ ਕਹਿੰਦਾ।
ਹਾਂ, ਜਿਹੜਾ ਓਰੀਜਨਲ ਹੈ ਉਹ ਓਰੀਜਨਲ ਹੀ ਹੈ।
ਹੂੰ।
ਰੰਗ ਕਰੇ ਤਾਂ ਉਹ ਚੀਜ਼ ਨਹੀਂ ਰਹਿਣੀ।
ਚੱਲ ਫਾਸਟ ਸਟਾਰਟ ਹੀ ਕੰਮ ਹੀ ਆ, ਪਰ ਮਾੜਾ ਜਿਹਾ ਸਾਨੂੰ ਤਾਂ ਪਤਾ
ਪਿਛਲਾ ਹਿੱਸਾ ਦੇਖੋ
ਹੂੰ
ਰਹਿੰਦਾ ਹੀ।
ਬਾਈ ਦੇ, ਜਿਹੜੀ ਕਿੱਲੀ ਹੈ ਉਹ ਸ਼ਾਇਦ ਪਾਸੇ ਰੱਖੀ ਹੈ ਲਾ ਕੇ, ਉਹ ਕਿੱਲੀ ਵੀ ਹੁੱਕ ਵਾਲੀ ਓਰੀਜਨਲ ਹੈ ਨਾਲ ਦੀ ਬਾਈ। ਇਹ ਵੇਖ ਲਓ ਤੁਸੀਂ,
ਕਰਦੇ ਸਟਾਰਟ।
ਬਹੁਤ ਸੋਹਣਾ ਤੇ ਬਹੁਤ ਵਧੀਆ ਯਾਰ। ਸਟਾਰਟ ਕਰਕੇ ਵਿਖਾਉਂਦੇ ਆ ਤੁਹਾਨੂੰ। ਵੇਖੋ ਆਵਾਜ਼ ਬਾਈ, ਵੇਖੋ।
ਅੰਦਰੋਂ ਹੋਣਾ ਦੂਰੋਂ।
ਆਵਾਜ਼ ਵੇਖੋ ਬਾਈ ਟਰੈਕਟਰ ਦੀ, ਬੋਲਦਾ ਨਾ ਪੀਂਡੇ ਵਾਂਗੂ, ਜਿਵੇਂ ਕਹਿੰਦੇ ਫੋੜ ਦਾ ਫਕਾਰਾ। ਤੇ ਆਸ਼ੇ ਦੀ ਇਹ ਆਵਾਜ਼ ਜਿਹੜੀ ਠੱਕ ਠੱਕ ਵਾਲੀ, ਕਿਵੇਂ ਲੱਗਿਆ ਬਾਈ? ਸਾਰੇ ਦਰਸ਼ਕ ਜਿਹੜੇ ਵੀ ਕਿਸੇ ਯੂਨਿਕ ਚੀਜ਼ਾਂ ਦੇ, ਪੁਰਾਣੀਆਂ ਚੀਜ਼ਾਂ ਦੇ ਜਿਹਦੇ ਜਿਹੜੇ ਕਾਇਲ ਹੈ, ਆਹ ਵੇਖੋ ਇੱਥੋਂ ਬੰਦ ਕਰਿਆ ਬਾਈ ਨੇ, ਉਹ ਉਹਦੀ ਚੋਕ ਕਹਿ ਲਓ, ਬੰਦ ਕਰਿਆ ਬਾਈ ਨੇ।
ਆ ਪਟਾ ਵੀ ਨਾਲ ਦਾ ਹੀ ਆਪਣਾ ਇੱਕ ਬਾਈ ਤੈਨੂੰ ਹੋਰ ਦੱਸਦਾ ਚੀਜ਼ ਲਾਲੀ।
ਹਾਂਜੀ
ਆ ਜਿਹੜਾ ਪਟਾ ਨਾ ਦੇਗਾ ਸ਼ੋਅ ਦੇ ਵਿਚਾਲੇ ਆ
ਜੀ।
ਇਹ ਵੀ ਨਾਲ ਦਾ ਹੀ।
ਪਟਾ ਵੀ ਪਚੱਤਰ ਮਾਡਲ ਹੀ ਆ ਨਾਲ ਦਾ ਵੀ।
ਆ ਦੇਖੋ ਜੀ ਬਾਈ, ਆ ਪਟਾ ਸ਼ੋਅ ਦੇ ਵਿਚਾਲੇ ਲਾਇਆ ਬਾਈ ਨੇ, ਇਹ ਵੀ ਨਹੀਂ ਖਰਾਬ ਹੋ ਖਰਾਬ ਨਹੀਂ ਹੋਣ ਦਿੱਤਾ ਕਹਿ ਲਓ।
ਨਹੀਂ ਆਪਾਂ ਇਹ ਚੇਂਜ ਕਰਨ ਦੇ ਆਹ ਆ ਜਾਣਾ, ਇਹ ਵੀ ਪਚੱਤਰ ਮਾਡਲ ਆ।
ਇਹ ਵੀ ਪਝੱਤਰ ਮਾਡਲ ਹੀ ਹੈ ਨਾਲ ਦਾ ਹੀ। ਆਹ ਸਪਰਿੰਗਾਂ ਵਾਲਾ, ਇਹਨੂੰ ਸ਼ੋਅ ਨੂੰ ਬੰਦ ਕਰਨ ਵਾਲਾ ਹੀ ਦੇਖੋ ਜੀ। ਬਾਈ ਦਿਲ ਦਿਲ ਗਾਰਡਨ ਗਾਰਡਨ ਹੋ
ਸਪਰਿੰਗ ਵੀ ਨਾਲ ਦੇ ਆ।
ਨਹੀਂ, ਇਹ ਤਾਂ ਬੰਦ ਉਹ ਟੁੱਟ ਜਾਂਦੇ ਆ।
ਗਿਆ ਬਾਈ ਦਾ ਵੇਖ ਕੇ ਟਰੈਕਟਰ।
ਹਾਂ, ਇਹ
ਬਹੁਤ ਵਧੀਆ ਸਵਾਲ ਆ।
ਆਹ ਲਿਫਟ ਆ, ਲਿਫਟ ਚੱਕੀ ਜਾਂਦੀ ਸੀ
ਲਿਫਟ ਚੱਕੀ ਜਾਂਦੀ ਸੀ ਇੱਥੋਂ ਬਾਈ ਕਹਿੰਦਾ, ਤੇ ਉਹਨਾਂ ਨੇ ਤਾਰ ਪਾ ਕੇ ਚੋਕ ਬਣਾ ਲਈ ਇਹਨੂੰ।
ਇੱਥੇ, ਹੁਣ ਉਹ ਪਾ ਤੀ ਇਹਦੇ ਨਾਲ ਬੰਦ ਹੋ ਗਿਆ।
ਠੀਕ ਹੈ ਜੀ।
ਹੁਣ ਫਿਰ ਉਹ ਕੰਟੈਕਟ ਹੀ ਤੋੜ ਛੱਡਿਆ, ਫਿਰ ਉਹ ਲੀਕ ਬਾਹਲਾ ਹੁੰਦਾ ਸੀ ਫ੍ਰਿਕਸ਼ਨ, ਉਹ ਕੰਮ
ਅੱਛਾ ਠੀਕ।
ਹਾਂ ਬਾਈ, ਬਾਕੀ ਗੱਲ ਜਿਵੇਂ ਸੁੱਕਾ ਦੇਖੋ ਕਿੰਨਾ ਪਿਆ ਜੀ ਟਰੈਕਟਰ,
ਨਹੀਂ ਨਾ।
ਹੁਣ ਕਿੱਥੇ ਜਾ
ਜਿਵੇਂ ਇੰਨਾ ਚੱਲਿਆ ਤੇ ਮੰਨ ਲਓ ਸੁੱਕਾ ਦੇਖੋ ਪਿਆ।
ਲਿਫਟ ਚੱਕਦੀ ਨਾ।
ਆ ਛੋਟੀਆਂ ਲਾਈਟਾਂ ਵੀ ਬਾਈ ਨਾਲ ਹੀ ਆਉਂਦੀਆਂ ਸੀ।
ਨਹੀਂ ਨਹੀਂ, ਇਹ ਤਾਂ ਵੈਸੇ ਬਾਅਦ ਚੋਂ ਲਾਈਆਂ ਆ, ਦੂਜੀਆਂ ਨਾਲ ਦੀਆਂ ਓਰੀਜਨਲ।
ਅੱਛਾ ਅੱਛਾ ਅੱਛਾ, ਦੋ ਆ ਦੂਜੀਆਂ ਦੋਨੇ ਓਰੀਜਨਲ ਹੈ ਨਾਲ ਦੀਆਂ ਲਾਈਟਾਂ ਬਾਈ। ਆ ਅੱਗੇ ਜਿਹੜਾ ਆਈਸ਼ਰ ਲਿਖਿਆ ਏਅਰ ਕੂਲਡ, ਇਹ ਵੀ ਨਾਲ ਦਾ ਓਰੀਜਨਲ, ਸਾਰਾ ਕੁਝ ਓਰੀਜਨਲ। ਕਮਾਣੀਆਂ ਦੇਖੋ।
ਆ ਅਗਲੀ ਹੁੱਕ ਵਾਲੀ, ਅਗਲੀ ਹੁੱਕ ਦੀ ਕਿੱਲੀ ਵੀ।
ਹਾਂ, ਆ ਅਗਲੀ ਹੁੱਕ 'ਚ ਕਿੱਲੀ ਪਾਈ ਹੈ ਦੇਖੋ।
ਆਮਣਾ ਹਿੱਸੇ ਤੇ ਮੰਨ ਲਓ ਪੰਜ ਸੱਤ ਹਜ਼ਾਰ ਰੁਪਈਆ ਨਾਲ ਦੇ ਕੇ ਨਵਾਂ ਆ ਜਾਂਦਾ, ਨਵੇਂ ਮੰਨ ਲਓ ਐਨ ਸੀ ਦਾ।
ਹਾਂ,
ਠੀਕ ਹੈ ਜੀ,
ਇਹ ਤੇ ਗਿਆਰਾਂ ਹਜ਼ਾਰ ਰੁਪਈਆ ਹਿੱਸੇ ਦੇ ਕੰਮ ਕਰਾਈ ਦਾ ਲਾ ਕੇ ਆਏ ਆ।
ਇਹ ਓਰੀਜਨਲ ਹੀ ਰੱਖਿਆ,
ਕਰੋ ਗੱਲ ਜੀ। ਬਾਈ ਨੇ ਹਿੱਸਾ ਓਰੀਜਨਲ ਹੀ ਰੱਖਿਆ, ਐਨ ਸੀ ਦਾ ਨਹੀਂ ਪਵਾਇਆ।
ਬਦਲਾਇਆ ਨਹੀਂ।
ਹੂੰ ਇਹਨੂੰ ਉੱਚੇ ਨੀਵੇਂ ਥਾਂ ਛੱਡ ਦੇਣਾ, ਕੜ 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 ਕਰਕੇ, ਨਾ ਕੋਈ ਅਲਾਈਨਮੈਂਟ ਨਾ ਲੈਣਾ ਨਾ ਲੈਣਾ, ਕੋਈ ਭੰਨਣਾ, ਉਵੇਂ ਹੀ।
ਬਹੁਤ ਵਧੀਆ ਬਾਈ ਜੀ। ਹੂੰ ਹਾਂ ਜੀ, ਹਾਂ ਜੀ।
ਇਹ ਟਾਇਰ ਮਤਲਬ ਟਾਇਰ ਵੀ ਹੁਣੇ ਜੇ ਬਦਲਾਇਆ ਤੂੰ ਹਨਾ?
ਹਾਂ, ਇੱਕ ਆ ਆ ਫਿਲਟਰਾਂ ਦੇ ਤੇਲ ਰਹਿ ਗਿਆ ਸੀਗਾ ਵਿੱਚ, ਡੱਕਾ ਲੱਗਣੋਂ ਹਟ ਗਿਆ ਸੀ।
ਕੀ? ਠੀਕ ਹੈ ਜੀ,
ਆਪਣਾ ਦੋ ਢਾਈ ਕਿਲੋਮੀਟਰ ਪੈਂਦਾ ਘਰ ਤੋਂ ਖੇਤ, ਘਰੇ ਆ ਗਿਆ ਸੀਗਾ ਜੀ।
ਠੀਕ ਹੈ ਜੀ।
ਕੱਲੇ ਫਿਲਟਰ ਤੇਲ
ਕੱਲੇ
ਕੱਲੇ ਫਿਲਟਰਾਂ
ਦਾ,
ਫਿਲਟਰਾਂ ਦਾ ਤੇਲ ਰਹਿ ਕੇ ਇੰਨੇ ਇੰਨੇ ਰਹਿ ਗਏ ਸੀਗੇ ਇਹ ਫਿਲਟਰ
ਦੇ ਤੇਲ ਨਾਲ।
ਅੱਧੇ ਅੱਧੇ ਫਿਲਟਰ।
ਠੀਕ ਹੈ ਜੀ। ਇਹ ਟਰੈਕਟਰ ਖੜਾ ਬਾਈ ਜੀ ਜੰਡ ਵਾਲਾ ਪਿੰਡ, ਨੇੜੇ ਮਲੋਟ।
ਵੀ ਆਮ ਦੂਜੇ।
ਤੇ ਬਾਈ ਜੀ ਤੁਹਾਡਾ ਨਾਮ ਕੀ, ਸ਼ੁਭ ਨਾਮ?
ਮੇਰਾ ਨਾਮ ਵਰਿੰਦਰ ਸਿੰਘ ਆ ਜੀ, ਦਾਦਾ ਜੀ ਦਾ ਨਾਮ ਗੁਰਦਿੱਤ ਸਿੰਘ ਢਿੱਲੋਂ, ਰਾਜ ਵਾਲੇ ਵੱਜਦੇ ਆ ਜੀ ਅਸੀਂ।
ਠੀਕ ਹੈ ਜੀ। ਢਿੱਲੋਂ ਰਾਜ ਵਾਲੇ ਵੱਜਦੇ ਆ ਬਾਈ, ਨਾਂ ਸੁਣ ਲਿਆ ਤੁਸੀਂ। ਇਹ ਬਾਈ ਕੋਲੇ ਖੜਾ ਤੇ ਫੋਰ ਸੇਲ ਨਹੀਂ ਗਾ ਜੀ। ਕੋਈ ਵੀ ਕਮੈਂਟ ਦੇ ਵਿੱਚ ਇਹ ਨਾ ਆਖਿਓ ਵੀ ਅਸੀਂ ਖਰੀਦ ਲੈਣਾ ਹੈ। ਬਾਈ ਨੂੰ ਥੱਬਾ ਨੋਟਾਂ ਦਾ ਲੱਗ ਗਿਆ, ਟੈਚੀ ਭਰ ਕੇ ਖੋਲਤਾ ਸੀ ਬਾਈ ਅੱਗੇ, ਤੇ ਬਾਈ ਨੇ ਕਹਿੰਦਾ ਵੀ ਦਾਦਾ ਜੀ ਦੀ ਯਾਦ ਹੈ ਮੇਰਾ ਦੀ, ਤੇ ਨਹੀਂ ਦੇਣਾ, ਤੇ ਨਾਟ ਫੋਰ ਸੇਲ ਹੈ ਜੀ ਟਰੈਕਟਰ। ਤੇ ਉਹ ਕਮੈਂਟਾਂ 'ਚ ਦੱਸੋ ਕਿਵੇਂ ਲੱਗਿਆ ਬਈ ਟਰੈਕਟਰ ਤੁਹਾਨੂੰ।
ਜਿੰਨਾ ਚਿਰ ਚੱਲਦਾ ਜੀ ਉਹਨਾਂ ਚਿਰ ਚਲਾਵਾਂਗੇ।